ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਕਾਰ ਲਗਾਤਾਰ ਮਾਈਨਿੰਗ ਤੇ ਸਿਕੰਜਾ ਕੱਸ ਰਹੀ ਹੈ। ਇਸੇ ਕੜੀ ਵਿੱਚ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਮਾਈਨਿੰਗ ਤੇ ਸਿਕੰਜਾ ਕੱਸਿਆ ਗਿਆ ਹੈ ਤੇ ਦਸ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ, ਇੱਕ ਪੋਕਲਾਈਨ ਮਸ਼ੀਨ ਤੇ ਜੇਸੀਬੀ ਮਸ਼ੀਨ ਵੀ ਕਾਬੂ ਕੀਤੀ ਗਈ ਹੈ। ਇਹਨਾਂ ਆਰੋਪੀਆਂ ਵਿੱਚੋਂ ਤਿੰਨ ਆਰੋਪੀ ਫਰਾਰ ਹੋ ਗਏ ਨੇ। ਬਹਰਹਾਲ ਪੁਲਿਸ ਅੱਗੇ ਦੀ ਕਾਰਵਾਈ ਵਿੱਚ ਜੁਟ ਗਈ ਹੈ।
ਦੇਖੋ, ਸਾਡੇ ਕੋਲ ਜਿਹੜੀ ਆ ਇਹ ਅ, ਗੁਪਤ ਸੂਚਨਾਵਾਂ ਜਿਹੜੀਆਂ ਪ੍ਰਾਪਤ ਹੋ ਰਹੀਆਂ ਸੀਗੀਆਂ ਕਿ ਕੀੜੀ ਦੇ ਏਰੀਏ ਦੇ ਵਿੱਚ ਕੁਝ ਜਿਹੜੇ ਹੈਗੇ ਕ੍ਰਸ਼ਰ ਓਨਰਸ ਆਪਣੇ ਵੈਸਟਡ ਇੰਟਰਸਟ ਲਈ illegal mining ਜਿਹੜੀ ਹੈਗੀ ਆ ਬੜੇ ਲੁਕਵੇਂ ਢੰਗ ਨਾਲ ਕਰ ਰਹੇ ਆ। ਜਿਵੇਂ ਕਿ ਤੁਸੀਂ ਵੀ ਇਸ ਰਸਤੇ ਥਾਣੀ ਆਏ ਆ, ਮੈਂ ਵੀ ਅੱਜ ਮੁ- ਮੁਆਇਨਾ ਕਰਨ ਆਇਆ ਜਗ੍ਹਾ ਤੇ, ਉਹ ਰਾਤ ਹੀ ਆਪਰੇਟ ਕੀਤਾ ਸੀ ਇੱਥੇ ਸਪੈਸ਼ਲ ਆਪਰੇਸ਼ਨ ਦੁਆਰਾ। ਅੱਜ ਤੁਸੀਂ ਰਸਤੇ ਤੇ ਆਏ ਆ, ਇੱਥੇ ਗੱਡੀ ਆਉਣਾ ਬਹੁਤ ਮੁਸ਼ਕਲ ਹੈ। ਸੋ ਪੁਲਿਸ ਦੀਆਂ ਪਾਰਟੀਆਂ ਨੂੰ ਬਕਾਇਦਾ ਤੌਰ ਤੇ ਇੱਥੇ ਮੁਸ਼ੱਕਤ ਕਰਨੀ ਪਈ ਹੈ, ਪੈਦਲ ਚੱਲ ਕੇ ਆਈਆਂ। ਔਰ ਜਿਹੜੀ ਇਹ ਜਗ੍ਹਾ ਹੈ ਸਾਰੇ ਆਸੇ-ਪਾਸੇ ਕਮਾਦ ਹੈ ਔਰ ਵਿੱਚ ਦੇਖ- ਦੇਖੋ ਕਿੰਨੀ ਵੱਡੀ ਅ, ਤਾਦਾਦ ਦੇ ਵਿੱਚ ਇਹ ਜਗ੍ਹਾ ਦਾ ਖੁਦਾਈ ਕੀਤੀ ਹੋਈ ਆ। ਔਰ ਇਹ ਇਹ ਜਿਹੜੇ ਖੁਦਾਈ ਮੌਕੇ ਤੇ ਕੱਲ੍ਹ ਚੱਲ ਰਹੀ ਸੀ, ਉਹਨੂੰ ਸਾਡੀ ਅ, ਪੁਲਿਸ ਪਾਰਟੀ ਨੇ ਰੇਡ ਕਰਕੇ, ਸੀਆਈਏ ਦੀ ਪੁਲਿਸ ਪਾਰਟੀ ਨੇ ਰੇਡ ਕਰਕੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ। ਅ, ਇਹਦੇ ਵਿੱਚ ਇਸ ਦਾ ਮਾਲਕ ਜਿਹੜਾ ਹੈਗਾ ਆ, ਕ੍ਰਸ਼ਰ ਓਨਰ ਹੈਗਾ ਸਰਬਜੀਤ ਸੱਬਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਛੇ ਉਹਦੇ ਜਿਹੜੇ ਕਰਿੰਦੇ ਆ ਇੱਥੇ ਮਾਈਨਿੰਗ ਕਰ ਰਹੇ ਸੀਗੇ, ਇਨਕਲੂਡਿੰਗ ਇੱਕ ਪੋਕਲੇਨ ਮਸ਼ੀਨ ਆ ਤੇ ਦੋ ਹਾਈਡ੍ਰੋਲਿਕ ਟਿੱਪਰ ਜਿਹੜੇ ਕਿ ਭਰੇ ਗਏ ਭਰੇ ਜਾ ਰਹੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕਰਕੇ ਰਿਕਵਰ ਕਰ ਲਿਆ ਗਿਆ। ਇਹਦੇ ਵਿੱਚ ਅਸੀਂ ਬਿਲਕੁਲ ਸਖਤ ਰਵੱਈਆ ਅਪਣਾਵਾਂ ਅਪਣਾਵਾਂਗੇ। ਕਿਸੇ ਵੀ ਹਾਲਤ ਦੀ ਜਿਹੜੀ ਕਿਸੇ ਵੀ ਮਹਿਕਮੇ ਦੀ ਕੋਈ ਵੀ ਢਿੱਲ ਆ, ਚਾਹੇ ਉਹ ਮੇਰਾ ਆਪਣਾ ਮਹਿਕਮਾ ਕਿਉਂ ਨਾ ਹੋਵੇ, ਉਹ ਢਿੱਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਸ ਸੰਬੰਧ ਵਿੱਚ ਅਸੀਂ ਆਪਣੇ ਅ, ਮੁੱਖ ਅਫਸਰ ਥਾਣਾ ਨੂੰ ਵੀ ਅ, ਜਿਹੜਾ ਹੈਗਾ ਆ ਨੈਗਲੀਜੈਂਸ ਦੇ ਤੌਰ ਦੇ ਉੱਤੇ ਉਹਨੇ ਨੇ ਇਹਦੇ 'ਚ ਅਣਗਹਿਲੀ ਕੀਤੀ ਆ, ਅਸੀਂ ਉਹਨੂੰ ਸਸਪੈਂਡ ਕੀਤਾ। ਇਸ ਤੋਂ ਇਲਾਵਾ ਕੁਝ ਮੁਲਾਜ਼ਮਾਂ ਨੂੰ ਅਸੀਂ ਜਿਹੜਾ ਹੈਗਾ ਇੱਥੋਂ ਟਰਾਂਸਫਰ ਆਊਟ ਕੀਤਾ ਹੈਗਾ। ਸੋ ਇਹਦੇ ਵਿੱਚ ਭਵਿੱਖ ਵਿੱਚ ਹੋਰ ਜ਼ਿਆਦਾ ਸਖਤੀ ਵਰਤਾਂਗੇ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਕਾਰ ਲਗਾਤਾਰ ਮਾਈਨਿੰਗ ਤੇ ਸਿਕੰਜਾ ਕੱਸ ਰਹੀ ਹੈ। ਇਸੇ ਕੜੀ ਵਿੱਚ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਮਾਈਨਿੰਗ ਤੇ ਸਿਕੰਜਾ ਕੱਸਿਆ ਗਿਆ ਹੈ ਤੇ ਦਸ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ, ਇੱਕ ਪੋਕਲਾਈਨ ਮਸ਼ੀਨ ਤੇ ਜੇਸੀਬੀ ਮਸ਼ੀਨ ਵੀ ਕਾਬੂ ਕੀਤੀ ਗਈ ਹੈ। ਇਹਨਾਂ ਆਰੋਪੀਆਂ ਵਿੱਚੋਂ ਤਿੰਨ ਆਰੋਪੀ ਫਰਾਰ ਹੋ ਗਏ ਨੇ। ਬਹਰਹਾਲ ਪੁਲਿਸ ਅੱਗੇ ਦੀ ਕਾਰਵਾਈ ਵਿੱਚ ਜੁਟ ਗਈ ਹੈ।
ਦੇਖੋ, ਸਾਡੇ ਕੋਲ ਜਿਹੜੀ ਆ ਇਹ ਅ, ਗੁਪਤ ਸੂਚਨਾਵਾਂ ਜਿਹੜੀਆਂ ਪ੍ਰਾਪਤ ਹੋ ਰਹੀਆਂ ਸੀਗੀਆਂ ਕਿ ਕੀੜੀ ਦੇ ਏਰੀਏ ਦੇ ਵਿੱਚ ਕੁਝ ਜਿਹੜੇ ਹੈਗੇ ਕ੍ਰਸ਼ਰ ਓਨਰਸ ਆਪਣੇ ਵੈਸਟਡ ਇੰਟਰਸਟ ਲਈ illegal mining ਜਿਹੜੀ ਹੈਗੀ ਆ ਬੜੇ ਲੁਕਵੇਂ ਢੰਗ ਨਾਲ ਕਰ ਰਹੇ ਆ। ਜਿਵੇਂ ਕਿ ਤੁਸੀਂ ਵੀ ਇਸ ਰਸਤੇ ਥਾਣੀ ਆਏ ਆ, ਮੈਂ ਵੀ ਅੱਜ ਮੁ- ਮੁਆਇਨਾ ਕਰਨ ਆਇਆ ਜਗ੍ਹਾ ਤੇ, ਉਹ ਰਾਤ ਹੀ ਆਪਰੇਟ ਕੀਤਾ ਸੀ ਇੱਥੇ ਸਪੈਸ਼ਲ ਆਪਰੇਸ਼ਨ ਦੁਆਰਾ। ਅੱਜ ਤੁਸੀਂ ਰਸਤੇ ਤੇ ਆਏ ਆ, ਇੱਥੇ ਗੱਡੀ ਆਉਣਾ ਬਹੁਤ ਮੁਸ਼ਕਲ ਹੈ। ਸੋ ਪੁਲਿਸ ਦੀਆਂ ਪਾਰਟੀਆਂ ਨੂੰ ਬਕਾਇਦਾ ਤੌਰ ਤੇ ਇੱਥੇ ਮੁਸ਼ੱਕਤ ਕਰਨੀ ਪਈ ਹੈ, ਪੈਦਲ ਚੱਲ ਕੇ ਆਈਆਂ। ਔਰ ਜਿਹੜੀ ਇਹ ਜਗ੍ਹਾ ਹੈ ਸਾਰੇ ਆਸੇ-ਪਾਸੇ ਕਮਾਦ ਹੈ ਔਰ ਵਿੱਚ ਦੇਖ- ਦੇਖੋ ਕਿੰਨੀ ਵੱਡੀ ਅ, ਤਾਦਾਦ ਦੇ ਵਿੱਚ ਇਹ ਜਗ੍ਹਾ ਦਾ ਖੁਦਾਈ ਕੀਤੀ ਹੋਈ ਆ। ਔਰ ਇਹ ਇਹ ਜਿਹੜੇ ਖੁਦਾਈ ਮੌਕੇ ਤੇ ਕੱਲ੍ਹ ਚੱਲ ਰਹੀ ਸੀ, ਉਹਨੂੰ ਸਾਡੀ ਅ, ਪੁਲਿਸ ਪਾਰਟੀ ਨੇ ਰੇਡ ਕਰਕੇ, ਸੀਆਈਏ ਦੀ ਪੁਲਿਸ ਪਾਰਟੀ ਨੇ ਰੇਡ ਕਰਕੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ।
ਅ, ਇਹਦੇ ਵਿੱਚ ਇਸ ਦਾ ਮਾਲਕ ਜਿਹੜਾ ਹੈਗਾ ਆ, ਕ੍ਰਸ਼ਰ ਓਨਰ ਹੈਗਾ ਸਰਬਜੀਤ ਸੱਬਾ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਛੇ ਉਹਦੇ ਜਿਹੜੇ ਕਰਿੰਦੇ ਆ ਇੱਥੇ ਮਾਈਨਿੰਗ ਕਰ ਰਹੇ ਸੀਗੇ, ਇਨਕਲੂਡਿੰਗ ਇੱਕ ਪੋਕਲੇਨ ਮਸ਼ੀਨ ਆ ਤੇ ਦੋ ਹਾਈਡ੍ਰੋਲਿਕ ਟਿੱਪਰ ਜਿਹੜੇ ਕਿ ਭਰੇ ਗਏ ਭਰੇ ਜਾ ਰਹੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਮੌਕੇ ਤੋਂ ਗ੍ਰਿਫਤਾਰ ਕਰਕੇ ਰਿਕਵਰ ਕਰ ਲਿਆ ਗਿਆ। ਇਹਦੇ ਵਿੱਚ ਅਸੀਂ ਬਿਲਕੁਲ ਸਖਤ ਰਵੱਈਆ ਅਪਣਾਵਾਂ ਅਪਣਾਵਾਂਗੇ। ਕਿਸੇ ਵੀ ਹਾਲਤ ਦੀ ਜਿਹੜੀ ਕਿਸੇ ਵੀ ਮਹਿਕਮੇ ਦੀ ਕੋਈ ਵੀ ਢਿੱਲ ਆ, ਚਾਹੇ ਉਹ ਮੇਰਾ ਆਪਣਾ ਮਹਿਕਮਾ ਕਿਉਂ ਨਾ ਹੋਵੇ, ਉਹ ਢਿੱਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਸ ਸੰਬੰਧ ਵਿੱਚ ਅਸੀਂ ਆਪਣੇ ਅ, ਮੁੱਖ ਅਫਸਰ ਥਾਣਾ ਨੂੰ ਵੀ ਅ, ਜਿਹੜਾ ਹੈਗਾ ਆ ਨੈਗਲੀਜੈਂਸ ਦੇ ਤੌਰ ਦੇ ਉੱਤੇ ਉਹਨੇ ਨੇ ਇਹਦੇ 'ਚ ਅਣਗਹਿਲੀ ਕੀਤੀ ਆ, ਅਸੀਂ ਉਹਨੂੰ ਸਸਪੈਂਡ ਕੀਤਾ। ਇਸ ਤੋਂ ਇਲਾਵਾ ਕੁਝ ਮੁਲਾਜ਼ਮਾਂ ਨੂੰ ਅਸੀਂ ਜਿਹੜਾ ਹੈਗਾ ਇੱਥੋਂ ਟਰਾਂਸਫਰ ਆਊਟ ਕੀਤਾ ਹੈਗਾ। ਸੋ ਇਹਦੇ ਵਿੱਚ ਭਵਿੱਖ ਵਿੱਚ ਹੋਰ ਜ਼ਿਆਦਾ ਸਖਤੀ ਵਰਤਾਂਗੇ।